ਪਾਈਲੇਗੇ ਜੀ ਹੋਰ ਬਣੇਗੇ ਹੋਰ ਬਣਨੇ ਯਾਰ ਕਿਰੇ ਬੁਰੇ ਪੈਸੇ ਕਿਹਦੇ ਨਾ ਕਿਆ ਭੇਜੇ ਆਹ ਆਹ ਜੇ ਕੋ ਮੰਦੇ ਨੀਓ ਨਹੀਂ ਨਹੀਂ ਮੰਦੇ ਮੰਨਣੇ ਨਹੀਂ ਹੂੰ ਰੋੜਾ ਕੀਓ ਮੰਦੇ ਤਾਂ ਹੈਗੇ ਨਾ ਗਾਲਾਂ ਕੱਢੀਆਂ ਨੂੰ ਫੰਡ ਚ ਕੱਲ

ਤੁਸੀਂ ਹੁਣ ਟੈਸਕਾਨਫਰੈਂਸ ਕਰ ਰਹੇ ਹੋ ਕੀ ਮਾਮਲਾ ਹੋਇਆ ਸਰ ਮੇਰਾ ਨਾਮ ਅਭਿਗ ਮਹਾਰਾਜੀ ਤੇ ਮੈਂ ਫਲੈਕਸ ਬੋਰਡ ਲੇਬਰ ਦਾ ਕੰਮ ਕਰਦਾ ਹਾਂ ਤੇ ਮੈਂ ਸਾਈਬ ਐਡਵਰਟਾਈਜ਼ਿੰਗ ਸਾਈਬ ਐਡਵਰਟਾਈਜ਼ਿੰਗ ਦਾ ਉਹਨਾਂ ਦਾ ਕੰਮ ਕਰਦਾ ਵੈਸੇ ਲੇਬਰ ਜੋਬ ਤੇ ਮੈਨੂੰ ਮਟੀਰੀਅਲ ਦਿੰਦੇ ਨੇ ਤੇ ਮੈਂ ਤਿਆਰ ਕਰਕੇ ਫਿਟਿੰਗ ਕਰਦਾ ਹਾਂ ਤੇ ਪਰਸੋਂ ਬੜਾਈ ਗੱਲ ਹੋਈ ਪਰਸੋਂ ਕੋਈ ਬਿਜਟ ਸੀਗੀ ਘਾੜੇ ਤੇ ਉਹਨਾਂ ਦੇ ਨਾ ਬੋਰਡ ਸੀਗੇ 4-5 ਉਹ ਮੈਂ ਲੈ ਕੇ ਗਿਆ ਸੀਗਾ ਤੇ ਉਹਨਾਂ ਨੇ ਫਰੇਮ ਕਿਤੇ ਹੋਰ ਬਣਵਾਇਆ ਸੀ ਤੇ ਇੱਕ ਫਰੇਮ ਹੁੰਦਾ ਨੇ ਜਿਹਨੇ ਫਰੇਮ ਨੂੰ ਆਇਆ ਸੀ ਉਹ ਫਰੇਮ ਬੜਾ ਕਰਤਾ ਸੀਗਾ ਤੇ ਪ੍ਰਿੰਟ ਉਹਦਾ ਛੋਟਾ ਕੱਟਿਆ ਆਇਆ ਸੀ ਤੇ ਸ਼ਾਮ ਨੂੰ ਅਸੀਂ ਲੇਟ ਹੋ ਗਏ ਕਿ ਮੈਂ ਕਹ ਉਹ ਉਸ ਨੂੰ ਉਸ ਗਾਲ ਨੂੰ ਲੈ ਕੇ ਮੈਨੂੰ ਗਾਲਾਂ ਘੋੜਾ ਨੇ ਕੱਢੀਆਂ ਕਿੰਨੇ ਗਾਲਾਂ ਕੱਢੀਆਂ ਇਹ ਜੀ ਡਰਾਈਵਰ ਟਾਟੇ ਮਾਲ ਨਹੀਂ ਮੰਨੀ ਨਹੀਂ ਅੱਛਾ ਕੀ ਗਾਲਾ ਕੀ ਕਿਸ ਗਾਲ ਨੂੰ ਲੈ ਕੇ ਗਾਲਾਂ ਕੱਢੀਆਂ ਉਸ ਉਸ ਟਾਈਮ ਉਸ ਗਾਲਾਂ ਕੱਢੀਆਂ ਉਸ ਮੈਨੂੰ ਕਹਿੰਦੇ ਕਹਿੰਦੇ ਮੈਂ ਕਹਿੰਦਾ ਵਿੱਚ ਸਵੇਰੇ ਕਰਵਾ ਦਾਂਗੇ ਪਹਿਲੇ ਟਾਈਮ ਵਿਜ਼ਿਟ ਤੋਂ ਪਹਿਲਾਂ ਕਰਵਾ ਦੂੰਗਾ ਮੈਂ ਤੁਹਾਨੂੰ ਠੀਕ ਇਹਨਾਂ ਨੇ ਨਹੀਂ ਮੰਨੇ ਵੀ ਮੇਰਾ ਫੋਨ ਚੱਕਣਾ ਬੰਦ ਕਰਤਾ ਇਹਨਾਂ ਨੇ ਤੇ ਕੱਲ ਆਏ ਦੁਪਹਿਰ ਨੂੰ ਮੇਰਾ ਦੁਕਾਨ ਤੋਂ ਇਨਕੀ ਜਿਹੜਾ ਮਾਲ ਤਿਆਰ ਇਹਨਾਂ ਨੇ ਕੀਤਾ ਹੋਇਆ ਸੀਗਾ ਅੱਧਾ ਮਾਲੇ ਚੱਕ ਕੇ ਲੈ ਗਏ ਤੇ ਅੱਧਾ ਮੈਨੂੰ ਜਦੋਂ ਪਤਾ ਲੱਗਿਆ ਮੈਂ ਅੱਧਾ ਆਪਣਾ ਦੁਕਾਨ ਦੇ ਅੰਦਰ ਮੈਂ ਰੱਖ ਲਿਆ ਸ਼ਾਮ ਨੂੰ ਫਿਰ ਮਾਲ ਲੈਣ ਆਏ ਸੀ ਮੈਂ ਮਨਾ ਕਰਤਾ ਲਈ ਮੈਂ ਮਾਲ ਕਿੱਥੋਂ ਚੱਕਿਆ ਤੇ ਮੇਰੀ ਦੁਕਾਨ ਤੋਂ ਜੀ ਦੁਕਾਨ ਦੇ ਅੰਦਰੋਂ ਕੋ ਬਾਹਰੋਂ ਬਾਹਰ ਹੀ ਬਾਹਰ ਹੀ ਪਿਆ ਸੀਗਾ ਬਾਹਰ ਹੀ ਉਹਨੂੰ ਓਪਨ ਹੁੰਦਾ ਨਾ ਤੇ ਅੱਧਾ ਮਾਲ ਮੈਂ ਦੁਕਾਨ 'ਚ ਰੱਖ ਲਿਆ ਫਿਰ ਮੈਂ ਉਹਨੂੰ ਕਿਹਾ ਮੈਂ ਕਿਹਾ ਪੇਮੈਂਟ ਮੇਰੀ ਕਰਵਾ ਦਿਓ ਵੀ ਮੈਂ ਬ ਬਾਕੀ ਦਾ ਮਾਲ ਮੈਂ ਕਹਾਂ ਤਾਂ ਦੂੰਦਾ ਮੈਂ ਜੋ ਮੈਂ ਸੜ ਤੋਂ 62000 ਰੁਪਏ ਹੈ ਜੀ ਕੋਈ ਪ੍ਰੂਫ ਹੈਗਾ ਜੀ ਹੈਗਾ ਜੀ ਹਾਂ ਜੀ ਹਾਂ ਜੀ ਮੈਂ ਲਿਖਿਆ ਜੀ ਕੰਮ ਲਿਖਿਆ ਹੈ ਜੋ ਕੰਮ ਕੀਤਾ ਹੈ ਸਭ ਕੁਝ ਲਿਖਿਆ ਹੈ ਹਾਂ ਜੀ ਪੱਕੇ ਤੌਰ ਤੇ ਸਾਰਾ ਕੰਮ ਨਹੀਂ ਨਹੀਂ ਪੱਕੇ ਨਹੀਂ ਕੱਚੇ ਮੈਂ ਲੇਬਰ ਜੌਬ ਕਰਦੇ ਆਂ ਅਸੀਂ ਲੇਬਰ ਜੌਬ ਹਾਂ ਜੀ ਲੇਬਰ ਜੌਬ ਕਰਦੇ ਮੈਂ ਜਿਨ੍ਹਾਂ ਨੇ ਬਦਤਮੀਜ਼ੀ ਕੀਤੀ ਹੈ ਤੁਹਾਡੇ ਨਾਲ ਉਹਦਾ ਨਾਮ ਕੀ ਹੈ ਉਹਦਾ ਨਾਮ ਜੀ ਜਸਪੀਰ ਸਿੰਘ ਅੜਾ ਜੀ ਜਸਪੀਰ ਹਾਂ ਉਸ ਮਨੀ ਜੀ ਤੇ ਕੀ ਮੰਗ ਕੇ ਕਰ ਰਹੇ ਤੁਸੀਂ ਮੰਗ ਉਹ ਨਹੀਂ ਕਰਦਾ ਜੀ ਮੇਰੇ ਮੈਨੂੰ ਪੈਸੇ ਮਿਲਦੇ ਆਣ ਮੈਂ ਕਹਾਂ ਮੈਂ ਲੇਵਰ ਦੇ ਪੈਸੇ ਜਾਣੇ ਗੱਡੀ ਵਾਲੇ ਦੇ ਪੈਸੇ ਜਾਣੇ ਮੈਂ ਆਪਦਾ ਹੀ ਬੱਚੇ ਪਾਲਣੇ ਆਈ ਕੰਪਲੇਨ ਕੋਈ ਦਰਜ ਕਰਾਈਏ ਤੁਸੀਂ ਅਸੀਂ ਕਰਾਈ ਮੈਂ ਕਰਾਈ ਸੀ ਆਤਮਪਰਗ ਜੀ ਕਿਹੜੇ ਤੁਹਾਨੂੰ ਹਾਂਜੀ ਠੀਕ ਹੈ ਤੇ ਪੁਲਿਸ ਨੇ ਕੀ ਕਿਹਾ ਪੁਲਿਸ ਨੇ ਉਹਨਾਂ ਨੇ ਕਿਹਾ ਸੀ ਕਿ ਇਸ ਵੇਲੇ ਕਰਵਾਈ ਸੀਗੀ ਤੇ ਉਹ ਕਹਿੰਦੇ ਵੀ ਜਦੋਂ ਆਣਗੇ ਅਸੀਂ ਤੁਹਾਨੂੰ ਬੁਲਾਵਾਂਗੇ ਪਰ ਮੈਨੂੰ ਲੱਗਦਾ ਨਹੀਂ ਹੈਗਾ ਕਿ ਬਈ ਉਹਨਾਂ ਦਿੱਤੇ ਕਿ ਮੇਰੀ ਗੱਲ ਸੁਣੀ ਸੁਣਾਈ ਹੋਊਗੀ ਨਹੀਂ ਹੋਏਗੀ ਸਰ ਮੈਨੂੰ ਨਹੀਂ ਲੱਗ ਰਹੀ ਕਾਰਨ ਇਹ ਹੈ ਕਿ ਅਗਲੇ ਪੋਟੇਲੇ ਨੇ ਕਿਹੜੀ ਪਾਰਟੀ ਤੋਂ ਬਣਾ ਬੀਜਪੀ ਤੋਂ ਨਹੀਂ ਜੀ ਉਹਨਾਂ ਦੇ ਫਾਦਰ ਸਾਹਿਬ ਨੂੰ ਜੀ ਮੇਜੁੱਦਾ ਗਿਣਾ ਉਹ ਪਰ ਸਾਰੇ ਇਲਾਕੇ ਦੇ ਕੌਂਸਲਰ ਨਾਲ ਗੱਲ ਕੀਤੀ ਤੁਸੀਂ ਮਦਦ ਮੰਗੀ ਹੈ ਕਰੋਨਾ ਤੋਂ ਹਾਂਜੀ ਇਲਾਕੇ ਦੇ ਜਿਹੜੇ ਕੌਂਸਲਰ ਨੇ ਉਹਨਾਂ ਤੋਂ ਮਦਦ ਮੰਗੀ ਨਹੀਂ ਹਜੇ ਤੱਕ ਕਿਸੇ ਨਾਲ ਵੀ ਨਹੀਂ ਮੈਂ ਭਾਈ ਸਾਹਿਬ ਨੇ ਮੇਰੇ ਬੜੇ ਐਫ ਆਈ ਆਰ ਦੀ ਕਾਪੀ ਹੈਗੀ ਤੁਹਾਡੇ ਕੋਲ ਹਾਂਜੀ ਹਾਂਜੀ ਹੈਗੀ ਐਫ ਆਈ ਆਰ ਨਹੀਂ ਕੰਪਲੀਟ ਕੰਪਲੀਟ ਕੀਤੀ ਨਹੀਂ ਹਾਂਜੀ ਹਾਂਜੀ ਬੱਚੀ ਕੰਪਲੀਟ ਐਪਰ ਨਹੀਂ ਗਈ ਉਹ ਤੁਹਾਨੂੰ ਗਾੜੀ ਕਲੋਜ਼ ਵੀ ਕੀਤੀ ਹੈ ਹਾਂਜੀ ਹਾਂਜੀ ਤੇ ਤੁਸੀਂ ਸੁਣ ਨਹੀਂ ਸਕਦੇ ਜਿਹੜੀ ਗਾੜੀ ਕਲੋਜ਼ ਕੀਤੀ ਉਹ ਨਹੀਂ ਤੁਸੀਂ ਕੋਈ ਪ੍ਰੂਫ ਹੈਗਾ ਕਦਾਈ ਹਾਂਜੀ ਹਾਂਜੀ ਰਿਕਾਰਡਿੰਗ ਹੈ ਮੇਰੇ ਕੋਲ ਜੀ ਰਿਕਾਰਡਿੰਗ ਹੈ ਹਾਂਜੀ ਤੇ ਮਾਲ ਚੱਕਦੇ ਵੀ ਰਿਕਾਰਡਿੰਗ ਵੀਡੀਓ ਵੀਡੀਓ ਰਿਕਾਰਡਿੰਗ ਹੈ ਇਹ ਰਿਕਾਰਡਿੰਗ ਤੁਸੀਂ ਪੁਲਿਸ ਨੂੰ ਦਿੰਦੀ ਹੈ ਸੁਣੀ ਸੀ ਉਹਨਾਂ ਨੇ ਦੇ ਦਿੱਤੀ ਨਹੀਂ ਤੇ ਕੀ-ਕਿਆ ਪੁਲਿਸ ਨੇ ਫਿਰ ਉਸ ਨੂੰ ਪੁਲਿਸ ਨੇ بس ਇਹ ਹੀ ਕਿਹਾ ਜੇ ਤੁਹਾਨੂੰ ਮਾਰਨਗੇ ਤੁਹਾਨੂੰ ਫੋਨ ਕਰਾਂਗੇ ਸ਼ਾਮੀ ਫੋਨ ਆਇਆ ਸੀਗਾ ਪਰ ਮੈਨੂੰ ਲੱਗਦਾ ਨਹੀਂ ਹੈਗਾ ਕਿ ਉੱਥੇ ਮੇਰੀ ਸਮਾਈ ਕੋਈ ਹੋ ਗਈ ਓਕੇ ਹਾਲੇ ਤੱਕ ਕੋਈ ਅਪਡੇਟ ਨਹੀਂ ਹੈ ਪੁਲਿਸ ਵੱਲੋਂ ਨਹੀਂ ਸ਼ਾਮੀ ਪੋਲ ਆਈ ਸੀ ਉਹਨਾਂ ਨੇ ਮੈਨੂੰ ਕੀ ਕਹਿੰਦੇ ਬੁਲਾ ਰਹੇ ਸੀਗੇ ਫਿਰ ਮੈਨੂੰ ਲੱਗਦਾ ਕਿ ਨਹੀਂ ਉਹ ਸਮਾਈ ਨੂੰ ਗਿਆ ਮੈਂ ਸੀਪੀ ਸਾਹਿਬ ਦੇ ਕੋਲ ਗਾਲਾਂ ਕੱਲੀਆਂ ਤੁਸੀਂ ਦੱਸ ਰਹੇ ਸੀਗੇ ਕਿ ਗਾਲਾਂ ਦੇ ਨਾਲ ਨਾਲ ਧਮਕੀਆਂ ਵੀ ਦਿੱਤੀਆਂ ਗਾਲਾਂ ਕਿੰਨੂ ਕਿੰਨੂ ਕੱਢੀਆਂ ਕਿੱਦਾਂ ਕੱਢੀਆਂ ਤੁਸੀਂ ਦੱਸ ਰਹੇ ਹੋ ਪਰਿਵਾਰ ਤੇ ਵੀ ਕੁਝ ਪਰਿਵਾਰ ਦੇ ਮੇਰੇ ਮੇਰੇ ਬੱਚਿਆਂ ਨੂੰ ਕਹਿੰਦਾ ਮੇਰੇ ਬੱਚੇ ਮਰ ਜਾਣ ਤੇਰੇ ਬੱਚਿਆਂ ਦਾ ਤੈਨੂੰ ਮੈਂ ਕਹਿੰਦਾ ਮੈਂ ਛੜ ਤੇ ਪੱਟਾ ਕਰਵਾ ਕੇ ਤੈਨੂੰ ਥਾਣੀ ਨੰਗਾ ਕਰਵਾਏ ਕਹਿੰਦਾ ਘਟਵਾਉਂਗਾ ਅੱਛਾ ਕਿਹਦੇ ਕਿਹਦੇ ਬਾਰੇ ਕਹਾਂ ਕੋਣ ਮਰ ਜਾਏ ਕਿੱਦਾਂ ਬੱਚਿਆਂ ਵਾਸਤੇ ਮੇਰੇ ਬੱਚੇ ਤੁਹਾਡੇ ਕਿੰਨੇ ਬੱਚੇ ਕੀ ਬੱਚੇ ਨੇ ਤਿੰਨ ਗੁਣੀਆਂ ਨੇ ਮੇਰੀ ਜੀ ਓਕੇ ਉਹਨਾਂ ਨੂੰ ਬੋਲੇ ਉਹਨਾਂ ਨੂੰ ਬੋਲਿਓ ਜੀ ਨਾਮ ਲੈ ਕੇ ਜੀ ਕਿ ਉਦੋਂ ਹੀ ਦੱਸਦਾ ਕਿ ਮਰਦਾ ਰਿਕਾਰਡਿੰਗ ਤੁਹਾਨੂੰ ਕੀ ਮੰਗ ਪ੍ਰਸ਼ਾਸਨ ਤੋਂ ਮੇਰੀ ਮੰਗ ਪ੍ਰਸ਼ਾਸਨ ਤੋਂ ਇਹ ਹੈ ਕਿ ਜੋ ਮਿਲ ਕੱਲ ਨੂੰ ਮੈਨੂੰ ਮੈਂ ਮੇਰੀ ਸੇਫਟੀ ਚਾਹੀਦੀ ਆ ਜੇ ਕੱਲ ਨੂੰ ਕੋਈ ਮੇਰੇ ਨਾਲ ਗੱਲ ਉਨੀ ਕੀ ਗੱਲਬਾਤ ਨਾ ਹੋਵੇ ਤੇ ਮਜਬੂਦਾ ਮੇਰੇ ਮੈਨੂੰ ਪੈਸੇ ਮਿਲਣੇ ਚਾਹੀਦੇ ਬਸ ਠੀਕ ਹੈ ਧੰਨਵਾਦ ਰੋਲਸ ਤੋਂ ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਇਹ ਬੰਦਾ ਲੇਬਰ ਦਾ ਕੰਮ ਕਰਦਾ ਵਾ ਗਰੀਬ ਆਦਮੀਆ ਕਿਰਾਏ ਦੇ ਮਕਾਨ ਦੇ ਉੱਤੇ ਰਹਿੰਦਾ ਵਾ ਇਹ ਤੇ ਕਰਾਈ ਦੀ ਦੁਕਾਨ ਹੈ ਜੀ ਇਹ ਲੇਬਰ ਦਾ ਕੰਮ ਕਰਕੇ ਲੇਬਰ ਤੋਂ ਹੀ ਕੰਮ ਕਰਵਾਦ ਕੇ ਅੱਗੇ ਲਾ ਕੇ ਦਿੰਦਾ ਵਾ ਇਹਦੇ ਵਿੱਚ ਇਹਨੇ ਕਿ ਮੌਜੂਦ ਸਾਬਕਾ ਕਾਉਂਸਲਰ ਨੀਟੂ ਜੀ ਦਾ ਬੇਟਾ ਮਣੀ ਜਿਹਦਾ ਕੰਮ ਕਿੱਤਾ ਸੀਗਾ ਕੰਮ ਕਰਨ ਦੇ ਵਿੱਚ ਇਹਨੇ ਪੈਸੇ ਮੰਗੇ ਪੈਸੇ ਦੇ ਮਤਲਬ ਇਹਨੂੰ ਗਾਲਾਂ ਮਿਲੀਆਂ ਅੱਜ ਕੱਲ ਲੋਕੀ ਕੀ ਕੰਮ ਕਰਦੇ ਨੇ ਕੰਮ ਕਰਵਾ ਲਿਆ ਪਹਿਲਾਂ ਫਿਰ ਪੈਸੇ ਦੇਣ ਵੇਲੇ ਗਾਲਾਂ ਕੱਢਤੀਆਂ ਜਿੱਤੇ ਤੇ ਚੁੱਪੀ ਕੰਪਲੇਂਟ ਤੋਂ ਬਾਅਦ ਤੈਨੂੰ ਆ ਕਰਾਉਂਦਾ ਤੈਨੂੰ ਉਹ ਕਰਾ ਦੂੰਗਾ ਐਂਡ ਹੁਣ ਧਮਕੀਆਂ ਦੇ ਰਿਹਾ ਤੈਨੂੰ ਦੁਕਾਨ ਖੋਲ ਕੇ ਖਾਈ ਤੈਨੂੰ ਮਰਵਾ ਦੂੰਗਾ ਮੈਂ ਉਹਨਾਂ ਨੇ ਪਹਿਲਾਂ ਵੀ ਕੋਈ ਕਤਲ ਕੀਤਾ ਹੋਇਆ ਵਾ ਜਿਹੜੇ ਸੰਨ ਪਤਾ ਲੱਗਦਾ ਵੀ ਹੁਣ ਜਾਂ ਤਾਂ ਸੰਨ ਡਰ ਲੱਗਦਾ ਵੀ ਕਿ ਸੰਨ ਨੂੰ ਮਰਵਾ ਇਹ ਪ੍ਰਵਾਸੀ ਮਜ਼ਦੂਰ ਆ ਵਿਚਾਰਾ ਗਰੀਬ ਆਦਮੀ ਆ ਤਿੰਨੇ ਦੀਆਂ ਬੇਟੀਆਂ ਨੇ ਇੱਕ ਜਿਹਨੂੰ ਅਸੀਂ ਬੇਟੀ ਪੜਾਓ ਬੇਟੀ ਪੜਾਓ ਦਾ ਸਲੋਗਨ ਭਾਜੀਪੀ ਕਰਦੀ ਪਈ ਆ ਹਾਂਜੀ ਅਸੀਂ ਵੀ ਇਹ ਮਾਤਾ ਰਾਣੀ ਨੂੰ ਮੰਨਣ ਵਾਲੇ ਬੰਦੇ ਜਿਹਨਾਂ ਅਸੀਂ ਕੰਜਕ ਦਾ ਰੂਪ ਸਮਝਦੇ ਆ ਮਾਦਾ ਰੰਗ ਦਾ 2 ਸਾਲ ਦੀ ਬੇਟੀ ਆ ਜੀ 1 ਚਾਰ ਸਾਲ ਦੀ 8 ਸਾਲ ਦੀ ਆ ਜਿਨ੍ਹਾਂ ਨੂੰ ਕਹਿ ਰਿਹਾ ਕਿ ਉਹ ਮਰਵਾ ਦੂੰਗਾ ਮੈਂ ਇਹਨੂੰ ਮਰਵਾ ਦੂੰਗਾ ਇਹ ਵਿਚਾਰਾ ਕੀ ਕਰੂਗਾ ਇਹ ਰਾਤ ਨੂੰ 9:30 ਵਜੇ ਜਦੋਂ ਇਹਨੂੰ ਗਾਲਾਂ ਕੱਢੀਆਂ ਉਸ ਤੋਂ ਮੇਰੇ ਕੋਲੇ ਆਇਆ ਇਹ ਮੇਰੇ ਕੋਲੇ ਆ ਕੇ ਵਿਚਾਰਾ ਰਾਤ ਸਾਰੀ ਰਾਤ ਮੇਰੇ ਕੋਲ ਬੈਠ ਕੇ ਕੱਟੀ ਜਾਣੇ ਰੋਂਦਾ ਰਿਹਾ ਸਾਰੀ ਜਦ ਹੁਣੇ ਸੁਸਾਈਡ ਕਰਨ ਚੱਲਿਆ ਸੀ ਜਿੱਤੋਂ ਅਸੀਂ ਫਟਕੇ ਲੈ ਆਇਆ ਵੀ ਨਾ ਬੇਟਾ ਤੂੰ ਸੁਸਾਈਡ ਨਾ ਕਰ ਤੇਰੀ ਸਾਰਿਆਂ ਦੀ ਮਦਦ ਕਰਾਂਗੇ ਅਸੀਂ ਸਾਰੇ ਤੇਰੇ ਨਾਲ ਬੈਠਾਂਗੇ ਜਦੋਂ ਅਸੀਂ ਪੁਲਿਸ ਦੇ ਵਿੱਚ ਗਏ ਆ ਪੁਲਿਸ ਨੇ ਸਾਡੀ ਚੰਗੀ ਤਰ੍ਹਾਂ ਗੱਲ ਨਹੀਂ ਸੁਣੀ ਸਾਨੂੰ ਲੱਗਿਆ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਣੀ ਹੈਗੀ ਉਹਨੂੰ ਇਸ ਚੀਜ਼ ਦਾ ਵੀ ਅਸੀਂ ਰਸੂਕਦਾਰ ਆ ਅਸੀਂ ਪੈਸੇ ਵਾਲੇ ਆ ਅਸੀਂ ਇਹਨੂੰ ਦੱਬਲਾਂਗੇ ਤੁਸੀਂ ਇਹ ਸਬੰਧੀ ਕਿਸੇ ਵੱਡੇ ਅਫਸਰ ਨਾਲ ਤਾਲਮਿਲ ਕੀਤਾ ਮਿਲੇ ਗੱਲਬਾਤ ਕੀਤੀ ਦੱਸਿਆ ਕਿ ਅਸੀਂ ਅੱਜ ਗਏ ਸੀਗੇ ਚੌਂਕੀ ਦੇ ਵਿੱਚ ਜਦੋਂ ਸਾਨੂੰ ਲੱਗਿਆ ਵੀ ਸਾਡੀ ਨਹੀਂ ਕੋਈ ਸੁਣਾਈ ਹੋਣਾ ਅਸੀਂ ਕੱਲ ਦਾ ਪਲਾਨਿੰਗ ਬਣਾਈ ਹੋਈ ਆ ਅਸੀਂ ਤੇ ਕੀ ਮੰਗ ਆ ਪ੍ਰਸ਼ਾਸਨ ਕੋਲੋਂ ਪ੍ਰਸ਼ਾਸਨ ਕੋਲ ਇਹ ਹੀ ਮੰਗ ਹੈ ਕਿ ਇਸ ਬੰਦੇ ਦੀ ਜਾਣ ਮਾਲ ਦੀ ਰਖਵਾਲੀ ਕੀਤੀ ਜਾਵੇ ਜਿਹੜੇ ਬੰਦੇ ਗੁਣੇਗਾਰ ਨੇ ਉਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਇਸ ਗਰੀਬ ਆਦਮੀ ਦੇ ਪੈਸੇ ਦਿਵਾਏ ਜਾਣ ਤਾਂ ਜੋ ਇਹਦੇ ਘਰੇ ਰੋਟੀ ਚੱਲਦੀ ਹੋਵੇ ਹਾਂਜੀ ਬਾਜੀ ਮੈਂ ਸਾਹਿਬ ਐਡਵਰਟਾਈਜ਼ਿੰਗ ਤੋਂ ਜਸਪ੍ਰਿਤ ਮਨੀ ਮੈਨੂੰ ਅੱਜ ਇੱਕ ਗੱਲ ਦਾ ਪਤਾ ਲੱਗਾ ਕਿ ਮੇਰੇ ਬਾਰੇ ਕਿਸੇ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਅ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਸ਼ਖਸ ਹੈ ਇਹਨੇ ਤਕਰੀਬਨ 2 ਦਿਨ ਪਹਿਲਾਂ ਮੈਨੂੰ ਬਿਨਾਂ ਦੱਸੇ ਮੇਰੀ ਇੱਕ ਪਾਰਟੀ ਹੈ ਜਿੰਨਾ ਤੋਂ ਅਸੀਂ ਮਾਲ ਮੰਗਾਨੇ ਆ ਪਾਈਪ ਮੰਗਾਨੇ ਆ ਉਹਨੂੰ ਇਹਨੇ ਕਾਲ ਕੀਤੀ ਕਿ ਮੈਨੂੰ 50000 ਰੁਪਏ ਦਾ ਮਾਲ ਦੇ ਦਿਓ ਮੇਰਾ ਨਾਮ ਲੈ ਕੇ ਕਿ ਤੁਸੀਂ ਭਾਜੀ ਨੇ ਕਿਹਾ 50000 ਦਾ ਮਾਲ ਦੇ ਦਿਓ ਜੋ ਕਿ ਮੈਨੂੰ ਪਤਾ ਲੱਗ ਗਿਆ ਕਿ ਇਹਨੇ ਚੋਰੀ ਨਾਲ ਮੇਰੇ ਤੋਂ ਮਾਲ ਮੰਗਾਣ ਦੀ ਕੋਸ਼ਿਸ਼ ਕੀਤੀ ਦੂਸਰੀ ਇੱਕ ਗੱਲ ਮੇਰੇ ਕੋਲ ਚੈੱਕ ਦੀ ਡਿਟੇਲ ਹੈ ਕਿ ਮੈਂ ਉਹਨੂੰ ਇੱਕ ਚੈੱਕ ਦਿੱਤਾ 220 LED ਖਰੀਦਣ ਦਾ ਜਿਹੜੀ ਇਹਨੇ ਮੈਨੂੰ ਕਿਹਾ ਸੀ ਮੇਰੇ ਕੋਲ ਐਸ ਪਰ ਸੀਸੀਟੀਵੀ ਫੁਟੇਜ ਆਏ ਮੇਰੀ ਦੁਕਾਨ ਤੇ ਆਇਆ ਇਹਨੇ ਆ ਕੇ ਮੇਰੇ ਤੋਂ ਚੈੱਕ ਲਿਆ ਔਰ ਮੈਨੂੰ ਕਹਿ ਕੇ ਗਿਆ ਕਿ ਮੈਂ 220 LED ਲੈ ਕੇ ਆਣਾ ਜਿਹਦੇ ਵਿੱਚੋਂ ਇਹਨੇ ਮੈਨੂੰ ਇੱਕ ਵੀ ਪੀਸ LED ਨਹੀਂ ਦਿੱਤੀ ਜੋ ਕਿ ਇਹਦੀ ਦੁਕਾਨ ਤੇ ਹੀ ਪਈ ਹੈ ਜੇ ਇਹਦੀ ਦੁਕਾਨ ਦੇ ਬਾਹਰ ਸੀਸੀਟੀਵੀ ਹੈ ਉਹਦੇ ਕੈਮਰੇ ਵੀ ਖੰਗਾਲੇ ਜਾਣ ਕਿ ਇਹਦੀ ਦੁਕਾਨ ਤੇ ਮਾਲ ਹੈ ਜਾਂ ਨਹੀਂ ਹੈ ਤੀਸਰੀ ਗੱਲ ਮੈਂ ਇਸ ਬੰਦੇ ਨੂੰ ਇੱਕ ਠੇਕਾ ਦਿੱਤਾ ਸੀ ਕੰਮ ਕਰਨ ਦਾ ਜੋ ਕਿ ਇਹਦੇ ਕੋਲੋਂ ਉਹ ਕੰਮ ਪੂਰਾ ਨਹੀਂ ਹੋਇਆ ਠੀਕ ਹੈ ਦੂਸਰਾ ਇਹਦੇ ਤੋਂ ਚੋਰੀ ਫੜੀ ਗਈ ਤੀਸਰਾ ਇਹਦੇ ਕੋਲ ਜਿਹੜਾ ਚੈੱਕ ਦਾ ਮਾਲ ਸੀਗਾ ਉਹ ਹੋ ਗਿਆ ਇਹ ਆਪਣਾ ਆਪ ਪਛਾਣ ਲਈ ਮੈਨੂੰ ਰਾਤ ਫੋਨ ਕੀਤਾ ਕਿ ਮੈਂ ਤੇਰੇ ਅਗੇਂਸ ਸਵੇਰੇ ਕੰਪਲੇਂਟ ਦੇਵਾਂਗਾ ਕਿ ਤੂੰ ਮੇਰਾ ਮਾਲ ਵੀ ਰੱਖ ਲਿਆ ਔਰ ਮੇਰਾ ਸਮਾਨ ਵੀ ਰੱਖ ਲਿਆ ਐਲਡੀ ਵੀ ਰੱਖ ਲਈ ਇਨੇ ਆਪਣਾ ਆਪ ਪਛਾਨ ਲਈ ਸਵੇਰੇ ਜਾ ਕੇ ਆਤਮ ਨਗਰ ਥਾਣੇ 'ਚ ਕੰਪਲੇਂਟ ਦਿੱਤੀ। ਮੈਨੂੰ ਜਦੋਂ ਸਵੇਰੇ ਆਤਮ ਨਗਰ ਥਾਣੇ ਤੋਂ ਕਾਲ ਆਈ ਔਰ ਮੈਂ ਤਕਰੀਬਨ 5 ਵਜੇ ਮੈਂ ਆਤਮ ਨਗਰ ਥਾਣੇ ਗਿਆ ਜਿਨ੍ਹਾਂ ਨੇ ਮੈਨੂੰ ਜੋਡੀ ਅਫਸਰ ਨੇ ਬੁਲਾਇਆ ਸੀ। ਮੈਂ ਉਹਨਾਂ ਨੂੰ ਜਾ ਕੇ ਸਾਰੀ ਡਿਟੇਲ ਦੱਸੀ ਕਿ ਐਦਾਂ ਐਦਾਂ ਇਸ ਬੰਦੇ ਨੂੰ ਮੈਂ ਆ ਕੰਮ ਕੇ ਆ ਇਹਨੇ ਮੇਰੇ ਨਾਲ ਕੀਤਾ। ਉਹਨਾਂ ਨੇ ਇਹਨੂੰ ਕਾਲ ਕੀਤੀ ਕਿ ਹੁਣੇ ਥਾਣੇ ਆਓ ਆ ਕੇ ਗੱਲ ਕਰੋ। ਇਹਨੇ ਉੱਥੇ ਕਿਸੇ ਗਰਗ ਬੰਦੇ ਦੇ ਨਾਲ ਗੱਲ ਕਰਾਤੀ ਕਿ ਮੈਂ ਤਾਂ ਆਊਟ ਆਫ ਸਟੇਟ ਆ ਆਊਟ ਆਫ ਕਿਤੇ ਆਇਆ ਹੋਇਆ ਤੇ ਮੈਂ ਅਜੇ ਅਵੇਲੇਬਲ ਨਹੀਂ ਆ ਤੇ ਮੈਂ ਕੱਲ 11 ਵਜੇ ਅਵੇਲੇਬਲ ਹੋਵਾਂਗਾ ਤੇ ਮੇਰੀ ਕਰਤਖਾਬ ਨਾਲ ਗੱਲ ਕਰਾਈ ਫੋਨ ਤੋਂ ਡਿਊਟੀ ਅਫਸਰ ਨੇ ਤੇ ਮੈਂ ਉਹਨੂੰ ਕਿਹਾ ਠੀਕ ਹੈ ਜੀ ਆਪਾਂ ਕੱਲ 11 ਵਜੇ ਆ ਜਾਾਂਗੇ ਮੈਂ ਤੁਹਾਨੂੰ ਸਾਰੀ ਡਿਟੇਲ ਦੇ ਦਾਂਗਾ ਰਹੀ ਗੱਲ ਇਹ ਕਹਿੰਦਾ ਮੈਨੂੰ ਪੈਸੇ ਨਹੀਂ ਦਿੱਤੇ ਮੇਰੇ ਕੋਲ ਕੱਲੀ ਕੱਲੀ ਡਿਟੇਲ ਹੈ ਐਸ ਪਰ ਡੇਟਸ ਕਿ ਮੈਂ ਉਹਨੂੰ ਪੇਮੈਂਟ ਦਿੱਤੀ ਹੋਈ ਤਕਰੀਬਨ 27 ਤਰੀਕ 25 ਤਰੀਕ 22 ਤਰੀਕ 19 ਤਰੀਕ 13 ਤਰੀਕ ਠੀਕ ਹੈ 17 ਤਰੀਕ 16 ਤਰੀਕ 14 ਤਰੀਕ ਠੀਕ ਹੈ ਜੀ 11 ਤਰੀਕ 8 ਤਰੀਕ ਕੋਈ ਵੀ ਮਹੀਨੇ ਦਾ ਐਸਾ ਦਿਨ ਨਹੀਂ ਹੈ ਜਿਦੇ ਵਿੱਚ ਮੈਂ ਇਹਨੂੰ ਪੇਮੈਂਟ ਨਾ ਦਿੱਤੀ ਹੋਵੇ ਔਰ ਮੈਂ ਇਸ ਬੰਦੇ ਨੂੰ ਕਿਸੇ ਤਰ੍ਹਾਂ ਦੀ ਕੋਈ ਪੇਮੈਂਟ ਰੱਖੀ ਹੋਵੇ ਮੇਰੇ ਕੋਲ ਪਰਸੋਂ ਦੀ ਸੀਸੀਟੀਵੀ ਹੈ ਜਿਦੇ ਵਿੱਚ ਇਹ ਗਿਣਤੀ ਦੇ ਚਾਰ ਬੋਰਡ ਲਗਾਣ ਲਈ ਗਿਆ ਔਰ ਮੇਰੀ ਦੁਕਾਨ ਤੇ ਬੰਡਲ ਤਕਰੀਬਨ ਚਾਰ ਤੋਂ ਪੰਜ ਬੰਡਲ ਪਏ ਸੀ ਇਸ ਬੰਦੇ ਨੇ 1 ਮੁੰਡਲ ਕਹਿ ਕੇ ਉਹ ਤੋਂ 4 ਦੇ 4 ਮੁੰਡਲ ਚੱਕ ਕੇ ਲੈ ਗਿਆ ਜਿਉਂ ਕਿ ਮੈਨੂੰ ਬਿਨਾਂ ਦੱਸੇ ਲੈ ਕੇ ਗਿਆ ਸਰ ਇੱਕ ਨਾ ਇਹ ਉਹਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਿਹਾ ਕਿ ਤੁਸੀਂ ਗਾਲਾਂ ਕੱਢੀਆਂ ਨੇ ਉਹਦੀ ਕੀ ਸਚਾਈ ਹੈ ਸਰ ਗਾਲਾਂ ਜਦੋਂ ਤੁਸੀਂ ਆਪ ਦੱਸੋ ਜਦੋਂ ਕਿਸੇ ਦਾ ਨੁਕਸਾਨ ਹੁੰਦਾ ਠੀਕ ਹੈ ਪਹਿਲੇ ਤਾਂ ਜਦੋਂ ਮੇਰੇ ਲੜਕੇ ਦੀ ਦੁਕਾਨ ਤੇ ਗੇਸਮਾਨ ਚੱਕਣ ਲਈ ਇਹਨੇ ਉਹਨਾਂ ਨੂੰ ਮਤਲਬ ਮੇਰੇ ਬਾਰੇ ਮੈਨੂੰ ਇੰਨੀਆਂ ਗਾਲਾਂ ਕੱਟੀਆਂ ਔਰ ਉਸ ਮੁੰਡੇ ਨੂੰ ਤਕਰੀਬਨ ਮੇਰੇ ਮੁੰਡਿਆਂ ਨੂੰ ਇੰਨੀਆਂ ਗਾਲਾਂ ਕੱਟੀਆਂ ਕਿ ਜਾ ਜੋ ਕਰਨਾ ਕਰਲਾ ਮੈਂ ਮਨ ਨਹੀਂ ਦਿੰਦਾ ਠੀਕ ਹੈ ਉਤੋਂ ਮੈਨੂੰ ਵੀ ਗਾਲਾਂ ਕੱਟੀਆਂ ਤੇ ਜਿਹਦੇ ਕਰਕੇ ਮੈਂ ਇਹਨੂੰ ਆਪ ਫੋਨ ਕੀਤਾ ਜੇ ਮੇਰੇ ਦਿਲ 'ਚ ਕੋਈ ਚੋਰ ਹੁੰਦਾ ਤੇ ਮੈਂ ਇਹਨੂੰ ਫੋਨ ਕਰਕੇ ਆਪ ਕਹਿ ਰਿਹਾ ਕਿ ਰਿਕਾਰਡਿੰਗ ਔਨ ਕਰ ਠੀਕ ਹੈ ਮੇਰੇ ਦਿਲ 'ਚ ਚੋਰ ਕੋਈ ਹੁੰਦਾ ਤੇ ਮੈਨੂੰ ਕਹਿੰਦਾ ਹੀ ਨਾ ਕਿ ਤੂੰ ਰਿਕਾਰਡਿੰਗ ਔਨ ਕਰ ਆਪਣੀ ਸਰ ਤੁਸੀਂ ਕਿੰਨੀ ਦੇਰ ਤੋਂ ਇਸ ਬੰਦੇ ਨਾਲ ਕੰਮ ਕਰ ਰਹੇ ਹੋ ਮੈਂ ਤਕਰੀਬਨ ਸਰ 16-17 ਸਾਲ ਤੋਂ ਇਸ ਬੰਦੇ ਦੇ ਨਾਲ ਕੰਮ ਕਰ ਰਿਹਾ ਹਾਂ ਅੱਜ ਕੀ ਇੱਕਦਮ ਹੋਇਆ ਕਿ ਉਹ ਤੁਹਾਡੇ ਖਿਲਾਫ ਮੈਂ ਤਾਂ ਆਪਰਾਨਾ ਕਿ ਤਾਂ ਸਿਆਸਤ ਹੋ ਰਹੀ ਆ ਤੁਹਾਨੂੰ ਵੀ ਪਤਾ ਹੈ ਕਿ ਸਿਆਸਤ ਜਿਹੜੇ ਬੰਦੇ ਨਾਲ ਬੈਠੇ ਹੋਏ ਨੇ ਠੀਕ ਹੈ ਉਹ ਸਿਆਸਤ ਕਰ ਰਹੇ ਨੇ ਠੀਕ ਹੈ ਜਿਹੜੇ ਬੰਦੇ 2 ਦਿਨ ਪਹਿਲਾਂ ਤੱਕ ਤੁਸੀਂ ਮੇਰੇ ਮੇਰੇ ਕੋਲ ਸੀਸੀਟੀਵੀ ਹੈ ਕਿ 2 ਦਿਨ ਪਹਿਲਾਂ ਤੱਕ ਮੇਰੀ ਦੁਕਾਨ ਤੇ ਬੈਠੇ ਨੇ ਉਹਨਾਂ ਨੂੰ ਅਜਾਂ ਦਾ ਖਤਰਾ ਹੋ ਗਿਆ ਮੇਰੇ ਤੋਂ 2 ਦਿਨ ਪਹਿਲਾਂ ਤੱਕ ਉਹਨਾਂ ਨੂੰ ਮੇਰੇ ਤੋਂ ਜਾਨ ਦਾ ਖਤਰਾ ਨਹੀਂ ਸੀ ਸਰ ਹੁਣ ਕੀ ਮੰਗ ਸਰ ਮੈਂ ਆਪਣੀ ਕੰਪਲੇਂਟ ਵਕਾਇਦਾ ਕਮਿਸ਼ਨਰ ਸਾਹਿਬ ਨੂੰ ਦਾਂਗਾ ਐਸ ਪਰ ਡਿਟੇਲ ਦਾਂਗਾ ਕਿ ਇਸ ਬੰਦੇ ਨੂੰ ਮੈਂ ਜਿੱਥੇ ਜਿੱਥੇ ਦਾ ਠੇਕਾ ਦਿੱਤਾ ਜੋ ਜੋ ਮੈਂ ਦਿੱਤਾ ਉਸ ਅਕੋਰਡਿੰਗ ਮੈਂ ਇਹਦਾ ਕੱਲਾ ਕੱਲਾ ਹਿਸਾਬ ਕੀਤਾ ਪੇਮੈਂਟ ਕੀਤੀ ਪਰ ਜਿਹੜਾ ਇਹਨੇ ਕੰਮ ਕੀਤਾ ਚੋਰੀ ਦਾ ਸਮਾਨ ਮੰਗਾਉਣ ਦੀ ਕੋਸ਼ਿਸ਼ ਕੀਤੀ ਇਹਨੇ ਪਿਛਲੀ ਵਾਰੀ ਵੀ ਜਦੋਂ ਮੇਰੀ ਦੁਕਾਨ ਤੇ ਇਹਦੇ ਕੋਲ ਸਮਾਨ ਪਿਆ ਸੀ ਇਹਨੇ ਮੈਨੂੰ ਬਿਨਾ ਦੱਸੇ ਬੰਡਲ ਦਿੱਤੇ ਵਿੱਚ ਫਿਰ ਇਹਨੇ ਆ ਕੇ ਮੇਰੇ ਤੋਂ ਮਾਫੀ ਮੰਗੀ ਕਿ ਮੇਰੇ ਕੋਲੋਂ ਗਲਤੀ ਹੋ ਗਈ ਹੈ ਮੈਂ ਤੁਹਾਡਾ ਮਾਲ ਵੇਚਦਾ ਮੈਨੂੰ ਇੱਕ ਵਾਰੀ ਮੌਕਾ ਦਿਓ ਮੈਂ ਚਲੋ ਇੰਨੇ ਸਾਲਾਂ ਤੋਂ ਮੇਰੇ ਨਾਲ ਕੰਮ ਕਰਦਾ ਮੈਂ ਤਾਂ ਇਹਦੇ ਨਾਲ ਛੁੜਿਆ ਮੈਂ ਕਿਹਾ ਚਲੋ ਇੱਕੋ ਬੰਦੇ ਕੰਮ ਕਰਦੇ ਆਂ ਤੇ ਬੰਦੇ ਤੇ ਭਰੋਸਾ ਰੱਖਣਾ ਚਾਹੀਦਾ ਅਸੀਂ ਵੀ ਬਿਜ਼ਨਸ ਕਰਨਾ ਵਪਾਰ ਕਰਨਾ ਔਰ ਸਾਨੂੰ ਬੰਦਿਆਂ ਦੀ ਲੋੜ ਹੁੰਦੀ ਆ ਮੇਰੇ ਕੋਲ ਤਕਰੀਬਨ 35-40 ਬੰਦੇ ਕੰਮ ਕਰਦੇ ਨੇ ਜੇ ਸਾਰੇ ਬੰਦੇ ਮੇਰੇ ਨਾਲ ਐਦਾਂ ਹੋਣਗੇ ਤੇ ਮੈਂ ਦੱਸੋ ਵਪਾਰ ਕਿੱਦਾਂ ਕਰਾਂਗਾ